ਇਹਦਾ ਚੌਵੀ ਮਈ ਨੂੰ ਜਿਹੜਾ ਭਰਤੀ ਕਮੇਟੀ ਜਿਹੜੀ ਆ ਰਹੀ ਹੈ ਸਾਡੇ ਸ੍ਰੀ ਫਤਿਹਗੜ੍ਹ ਸਾਹਿਬ, ਵਿਰਾਸਤ ਵਿਲਾ ਜੋ ਭੈਰੋਪੁਰ ਪੈਲਸ ਆ ਅ, ਫਤਿਹਗੜ੍ਹ ਸਾਹਿਬ, ਮੈਂ ਸਮਝਦਾ ਕਿ ਉਹਦੇ ਲਈ ਵਰਕਰਾਂ ਦੇ ਵਿੱਚ ਬਹੁਤ ਉਤਸ਼ਾਹ, ਚਾਅ ਵੀ ਆ, ਉਤਸ਼ਾਹ ਵੀ ਆ। ਔਰ ਮੈਂ ਸਮਝਦਾ ਕਿ ਸ੍ਰੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੀ ਇਹ ਭਰਤੀ ਕਮੇਟੀ ਦੀ ਪੰਜ ਮੈਂਬਰੀ ਕਮੇਟੀ ਦੀ ਮੀਟਿੰਗ ਲਾਮਿਸਾਲ ਹੋਏਗੀ, ਜਿੱਥੇ ਪੰਜ ਮੈਂਬਰੀ ਕਮੇਟੀ ਦੇ ਪੰਜੇ ਮੈਂਬਰ ਸਾਹਿਬਾਨ ਆਉਣਗੇ, ਉੱਥੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਵੀ ਉਚੇਚੇ ਤੌਰ 'ਤੇ ਪਹੁੰਚਣਗੇ। ਔਰ ਮੈਂ ਸਮਝਦਾ ਕਿ ਬਹੁਤ ਜਲਦੀ ਇਹ ਭਰਤੀ ਮੁਕੰਮਲ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਪ੍ਰਧਾਨ ਦੇ ਕੇ ਜਥੇਬੰਦੀ ਨੂੰ ਮਜ਼ਬੂਤ ਕਰਨ ਦਾ ਬੀੜਾ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਉਪਦੇਸ਼ ਤੇ, ਸੰਦੇਸ਼ ਤੇ, ਹੁਕਮ ਤੇ ਪੰਜ ਮੈਂਬਰੀ ਕਮੇਟੀ ਨੇ ਸ਼ੁਰੂ ਕੀਤਾ, ਉਹ ਮੁਕੰਮਲ ਹੋਏਗਾ। ਔਰ ਅਸੀਂ ਪੰਜਾਬ ਦੇ ਲੋਕਾਂ ਨੂੰ ਜਿਸ ਤਰ੍ਹਾਂ ਦੀ ਤਵੱਕੋ ਆ, ਆਸ ਆ, ਉਮੀਦ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਕਿਹੋ ਜਿਹੀ ਹੋਵੇ, ਉਹਦੀ ਵਿਲੱਖਣਤਾ ਕੀ ਹੋਵੇ, ਉਹਦੀ ਸੋਚ ਕੀ ਹੋਵੇ, ਔਰ ਸ਼੍ਰੋਮਣੀ ਅਕਾਲੀ ਦਲ ਦਾ ਰੋਹਬ ਜਿਹੜਾ, ਸਤਿਕਾਰ ਜਿਹੜਾ ਰਾਜਨੀਤਿਕ ਗਲਿਆਰਿਆਂ 'ਚ ਗਿਣਿਆ ਜਾਂਦਾ ਸੀ, ਉਹ ਮੁੜ ਕਾਇਮ ਹੋ ਸਕੇ, ਉਹਦੀ ਰਿਵਾਈਵਲ ਲਈ, ਮੁੜ ਸੁਰਜੀਤੀ ਲਈ ਮੈਂ ਸਮਝਦਾ ਇਹ ਸਾਰਾ ਯਤਨ ਹੋ ਰਿਹਾ। ਔਰ ਪੰਜਾਬ ਦੇ ਲੋਕਾਂ ਨੂੰ ਬੜੀਆਂ ਆਸਾਂ ਨੇ, ਉਮੀਦਾਂ ਨੇ ਕਿ ਆਉਣ ਵਾਲਾ ਭਵਿੱਖ ਜਿਹੜਾ ਹੈ ਉਹਨਾਂ ਹੱਥਾਂ ਵਿੱਚ ਜਾਵੇ ਜਿਹੜੇ ਪੰਜਾਬ ਦਾ ਦਰਦ ਸਮਝਦੇ ਹੋਣ, ਪੰਜਾਬ ਦੇ ਸਮੱਸਿਆਵਾਂ ਦਾ ਹੱਲ ਕਰਾਉਣ ਦੀ ਸਮਰੱਥਾ ਰੱਖਦੇ ਹੋਣ। ਸੋ ਮੈਂ ਸਮਝਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਾਰਜ ਅਸੀਂ ਮੁਕੰਮਲ ਕਰ ਪਾਵਾਂਗੇ। ਇਹ ਭਰਤੀ ਮੁਹਿੰਮ ਜਿਹੜੀ ਸ਼ੁਰੂ ਕੀਤੀ ਹੈ, ਇੱਕ ਲਹਿਰ ਬਣੀ ਹੈ ਔਰ ਇਹ ਲਹਿਰ ਜਿਹੜੀ ਹੈ ਹਰ ਰੋਜ਼ ਵੱਧਦੀ ਜਾ ਰਹੀ ਹੈ ਔਰ ਹੁਣ ਕੇਵਲ ਦੇਸ਼ ਵਿੱਚ ਹੀ ਨਹੀਂ ਬਲਕਿ ਦੁਨੀਆ ਭਰ ਦੇ ਵਿੱਚ ਇਸ ਭਰਤੀ ਮੁਹਿੰਮ ਦੀ ਚਰਚਾ ਹੈ ਔਰ ਸੰਸਾਰ ਭਰ ਦੇ ਵਿੱਚ ਗੁਰੂ ਦਾ ਪੰਥ ਜਿਹੜਾ ਹੈ ਉਹ ਆਪਣੀ ਇੱਕ ਜਥੇਬੰਦੀ ਦੇ ਰੂਪ ਦੇ ਵਿੱਚ ਸਾਹਮਣੇ ਆਏਗਾ ਔਰ ਜਿਹਦੀ ਲੋਕਾਂ ਨੂੰ ਨਿਰਾਸ਼ਾ ਸੀ, ਲੋਕਾਂ ਨੂੰ ਬੇਆਸ ਹੋਈ ਸੀ, ਉਹ ਮੁੜ ਕੇ ਆਸ ਵਿੱਚ ਬਦਲੇਗੀ। ਇਸ ਗੱਲ ਦਾ ਸਾਨੂੰ ਪੂਰਾ ਯਕੀਨ ਹੈ ਕਿ ਜਿਹੜਾ ਸਰਬ ਪਾਰਟੀ ਡੈਲੀਗੇਸ਼ਨ ਬਾਹਰਲੇ ਮੁਲਕਾਂ ਨੂੰ ਜਾ ਰਹੇ ਨੇ ਇੱਥੋਂ ਦੇ ਪਾਕਿਸਤਾਨ ਦੇ ਹਾਲਾਤ ਬਾਰੇ ਜਾਣੂ ਕਰਾਉਣ ਲਈ, ਮੈਂ ਮੰਗ ਕਰਾਂਗਾ ਭਾਰਤ ਸਰਕਾਰ ਤੋਂ ਕਿ ਇੱਕ ਸਰਬ ਪਾਰਟੀ ਡੈਲੀਗੇਸ਼ਨ ਪੰਜਾਬ ਵਿੱਚ ਵੀ ਭੇਜਣ, ਬਲਕਿ ਸਾਰੇ ਸਰਹੱਦੀ ਸੂਬਿਆਂ ਦੇ ਭੇਜਣ, ਪਰ ਪੰਜਾਬ ਵਿੱਚ ਇਸ ਕਰਕੇ ਜ਼ਿਆਦਾ ਲੋੜ ਆ ਕਿ ਜਿਹੜਾ ਹਿੰਦ ਪਾਕ ਦਾ ਜੋ ਵੀ ਤਣਾਅ ਬਣਦਾ, ਭਾਰਤ ਤੇ ਪਾਕਿਸਤਾਨ ਦਾ ਜਦੋਂ ਵੀ ਖਿਚਾਅ ਬਣਦਾ, ਤਾਂ ਉਹਦਾ ਜ਼ਿਆਦਾ ਨੁਕਸਾਨ ਕਹਿ ਲਓ, ਜ਼ਿਆਦਾ ਹਿੱਸਾ ਜਾਂ ਯੋਗਦਾਨ ਪੰਜਾਬ ਦਾ ਹੁੰਦਾ। ਖੂਨ ਡੋਲ੍ਹਣ ਦੇ ਵਿੱਚ ਵੀ, ਨੁਕਸਾਨ ਕਰਾਉਣ ਦੇ ਵਿੱਚ ਵੀ, ਭਾਵੇਂ ਫਸਲਾਂ ਦਾ ਨੁਕਸਾਨ, ਸੜਕਾਂ ਦਾ ਨੁਕਸਾਨ, ਸਕੂਲਾਂ ਦਾ ਨੁਕਸਾਨ, ਹਸਪਤਾਲਾਂ ਦਾ ਨੁਕਸਾਨ, ਮਤਲਬ ਜਾਨੀ ਨੁਕਸਾਨ, ਪਸ਼ੂਆਂ ਤੱਕ ਦਾ ਨੁਕਸਾਨ ਸਾਡਾ ਹੋਇਆ। ਅਤੇ ਹੁਣ ਵੀ ਚਾਰਾ ਨਹੀਂ ਬੀਜ ਸਕਦੇ ਲੋਕ ਸਰਹੱਦਾਂ ਵਾਲੇ, ਮਤਲਬ ਖੇਤਾਂ ਵਿੱਚ ਨਹੀਂ ਜਾ ਸਕਦੇ ਕਿਸਾਨ ਆਪਣੇ, ਜਿਹੜੀਆਂ ਉੱਥੇ ਸਰਹੱਦ ਪਾਰ ਤਾਰ ਤੋਂ ਖੇਤ ਨੇ, ਅਤੇ ਉੱਥੋਂ ਦੇ ਹਾਲਾਤ ਦੇਖਣ ਲਈ ਸਰਬ ਪਾਰਟੀ ਡੈਲੀਗੇਸ਼ਨ ਭਾਰਤ ਸਰਕਾਰ ਵੱਲੋਂ ਬਣਾ ਕੇ ਭੇਜਣਾ ਚਾਹੀਦਾ ਅਤੇ ਪੰਜਾਬ ਨੂੰ ਵਿਸ਼ੇਸ਼ ਪੈਕੇਜ ਦੇਣਾ ਚਾਹੀਦਾ, ਪੰਜਾਬ ਨੂੰ ਵਿਸ਼ੇਸ਼ ਮਾਲੀ ਮਦਦ ਦੇਣੀ ਚਾਹੀਦੀ ਹੈ। ਇਨਫਰਾਸਟਰਕਚਰ ਜਿਹੜਾ ਸਾਡਾ ਨੁਕਸਾਨ ਹੋਇਆ, ਸਾਡੀ ਜਵਾਨੀ ਨੂੰ ਬੇਰੁਜ਼ਗਾਰ ਹੋਣਾ ਪੈ ਰਿਹਾ, ਕਿਉਂਕਿ ਕੋਈ ਕਾਰੋਬਾਰ ਕਰਨ ਨੂੰ ਤਿਆਰ ਨਹੀਂ, ਕੋਈ ਇੰਡਸਟਰੀ ਲਾਉਣ ਨੂੰ ਤਿਆਰ ਨਹੀਂ, ਕੋਈ ਵਪਾਰ ਕਰਨ ਨੂੰ ਤਿਆਰ ਨਹੀਂ, ਕੋਈ ਵੀ ਦੁਕਾਨ ਖੋਲ੍ਹਣ ਨੂੰ ਤਿਆਰ ਨਹੀਂ। ਅਤੇ ਜੇ ਕੰਮ ਹੀ ਨਹੀਂ ਹੋਣੇ ਤਾਂ ਰੁਜ਼ਗਾਰ ਕਿੱਥੇ ਮਿਲੇਗਾ? ਅਤੇ ਜਿਹੜੀ ਬੇਰੁਜ਼ਗਾਰੀ ਜਾਂ ਕਾਰੋਬਾਰਾਂ ਤੋਂ ਸੱਟ ਵੱਜਦੀ ਆ ਅਣਸੁਖਾਵੇਂ ਮਾਹੌਲ ਦੀ, ਸਭ ਤੋਂ ਵੱਧ ਪੰਜਾਬ ਦੇ, ਉਹਦੇ ਦਾ ਨੁਕਸਾਨ ਬੇਰੁਜ਼ਗਾਰੀ ਦਾ ਹੋ ਰਿਹਾ। ਸਾਡੀ ਜਵਾਨੀ ਬੇ ਫਰਸਟ੍ਰੇਸ਼ਨ 'ਚ ਆ ਰਹੀ ਆ, ਕੋਈ ਨਸ਼ਿਆਂ ਵੱਲ ਜਾ ਰਹੀ ਆ, ਕੋਈ ਅਮਨ ਕਾਨੂੰਨ ਦੀ ਹਾਲਾਤ ਖਰਾਬ ਕਰਨ ਵੱਲ ਵੱਧ ਰਹੀ ਆ। ਸੋ ਇਹ ਸਾਰੇ ਹਾਲਾਤਾਂ ਵੱਲ ਸਾਡੀ ਜਵਾਨੀ ਨਾ ਜਾਵੇ, ਉਹਦੇ ਲਈ ਕੇਂਦਰ ਵਿੱਚ ਜਿਹੜੀਆਂ ਨੌਕਰੀਆਂ ਨੇ ਉਹ ਰਿਜ਼ਰਵ ਹੋਣ ਸਰਹੱਦੀ ਸੂਬਿਆਂ ਲਈ, ਔਰ ਖਾਸ ਤੌਰ 'ਤੇ ਜਿਹੜੇ ਹੁਣ ਤਾਜ਼ਾ ਹਾਲਾਤ ਅਣਸੁਖਾਵੇਂ ਬਣੇ ਆ, ਇਹਨਾਂ ਲਈ ਵਿਸ਼ੇਸ਼ ਪੈਕੇਜ ਕੇਂਦਰੀ ਨੌਕਰੀਆਂ ਦੇ ਵਿੱਚ ਪੰਜਾਬ ਦੇ ਬੱਚਿਆਂ ਨੂੰ ਦੇਣਾ ਚਾਹੀਦਾ, ਤਾਂ ਕਿ ਸਾਡੇ ਬੱਚੇ ਫਰਸਟ੍ਰੇਸ਼ਨ ਵਿੱਚ ਨਾ ਜਾਣ।
ਆਮ ਆਦਮੀ ਪਾਰਟੀ ਵੱਲੋਂ ਗੈਰ ਪੰਜਾਬੀਆਂ ਨੂੰ ਅਹ, ਪੰਜਾਬ 'ਚ ਲਿਆ ਕੇ ਵੱਡੇ ਵੱਡੇ ਅਹੁਦਿਆਂ ਤੇ ਨਵਾਜਿਆ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਬੜੇ ਅਫਸੋਸ ਦੀ ਗੱਲ ਆ, ਇਹ ਸਾਬਤ ਹੋ ਗਿਆ ਕਿ ਅੱਜ ਪੰਜਾਬ ਦੇ ਵਿੱਚ ਦਿੱਲੀ ਵਾਲਿਆਂ ਦਾ ਰਾਜ ਆ, ਪੰਜਾਬ ਦਾ ਰਾਜ ਨਹੀਂ। ਅੱਜ ਦਿੱਲੀ ਵਾਲਿਆਂ ਦੀ ਚੌਧਰ ਆ, ਅੱਜ ਦਿੱਲੀ ਵਾਲਿਆਂ ਨੇ ਮਤਲਬ ਬੈਕਡੋਰ 'ਤੇ ਕਬਜ਼ਾ ਕੀਤਾ ਹੋਇਆ। ਜੇ ਚੇਅਰਮੈਨੀਆਂ ਵੀ ਮਤਲਬ ਪੰਜਾਬ ਦੇ ਲੋਕਾਂ ਨੂੰ ਨਹੀਂ ਮਿਲਣਗੀਆਂ ਤੇ ਉਹ ਵੀ ਦਿੱਲੀ ਵਾਲੇ ਲੈ ਕੇ ਜਾਣਗੇ, ਤਾਂ ਫਿਰ ਪੰਜਾਬ ਦਾ ਆਪਣੇ ਅੱਜ ਦੀ ਸਰਕਾਰ ਦੇ ਵਿੱਚ ਹਿੱਸਾ ਕੀ ਹੋਵੇਗਾ? ਸੋ ਇਹ ਸਾਬਤ ਕਰਤਾ ਕਿ ਅੱਜ ਪੰਜਾਬ ਦੀ ਸਰਕਾਰ ਤੇ ਦਿੱਲੀ ਦਾ ਕੇਜਰੀਵਾਲ ਦੀ ਪਾਰਟੀ ਨੇ ਦਿੱਲੀ ਦੇ ਲੋਕ ਲਿਆ ਕੇ ਬਿਠਾਏ ਹੋਏ ਨੇ, ਪਰ ਪ੍ਰਸ਼ਾਸਨਿਕ ਸਿਸਟਮ ਦੇ ਵਿੱਚ ਵੀ ਤੇ ਹਰ ਖੇਤਰ ਦੇ ਵਿੱਚ। ਸੋ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਇਸ ਗੱਲ ਦਾ ਹੋ ਰਿਹਾ।